ਚਾਹਾਂਗੇ ਨਾ, ਬੱਚਿਆਂ ਨੂੰ ਦੇਖ ਕੇ ਗੁਰਪ੍ਰੀਤ ਆਪਣੇ ਆਪ ਨੂੰ ਲੱਭ ਰਹੇ ਨੇ।
ਮੈਨੂੰ ਇਹ ਲੱਗਦਾ ਕਿ ਉਹ ਸਾਡੇ ਵੇਲੇ ਮਿਡ ਡੇ ਮੀਲ ਤਾਂ ਨਹੀਂ ਹੁੰਦਾ ਸੀ। ਘਰੋਂ ਰੋਟੀ ਲੈ ਕੇ ਆਉਣੀ, ਇੱਕ ਮਾਂ ਨੇ ਇੱਕ ਰੋਟੀ ਬਣਾ ਦੇਣੀ, ਵਿੱਚ ਉਹਦੇ ਅਚਾਰ, ਤੇ ਸਾਨੂੰ ਉਹੀ ਐਂ ਲੱਗਦਾ ਸੀ ਕਿ ਬਹੁਤ ਵੱਡਾ ਇਹ ਭੋਜਨ ਹੈ। ਤੇ ਅੱਜ ਇਹ ਬੱਚਿਆਂ ਨੂੰ ਦੇਖ ਕੇ ਐਂ ਲੱਗਦਾ ਕਿ ਚਲੋ ਇਹ ਮਿਲ ਰਿਹਾ ਇਹਨਾਂ ਨੂੰ, ਪਰ ਕਿਤੇ ਨਾ ਕਿਤੇ ਐਂ ਲੱਗਦਾ ਕਿ ਕਿਸੇ ਟਾਟ ਤੇ ਮੈਂ, ਮੇਰੇ ਨਾਲ ਇਹਨਾਂ ਦੀ ਸਿਸਟਰ ਬੱਲੀ ਦੀ, ਮੁਖਵਿੰਦਰ ਹੈ ਉਹਦਾ ਨਾਂ, ਤੇ ਵੀ ਕਦੇ ਵੱਡੀ ਗੱਲ ਸਕੂਲ ਨੂੰ ਸਜਦਾ, ਜਿੱਥੋਂ ਅਸੀਂ ਪੰਜਵੀਂ ਕੀਤੀ, ਫਿਰ 10ਵੀਂ ਕਰੀ, ਤੇ ਮੈਨੂੰ ਇਹ ਲੱਗਦਾ ਕਿ ਬੰਦੇ ਨੂੰ ਆਪਦੀਆਂ ਜੜ੍ਹਾਂ ਨੂੰ ਨਹੀਂ ਭੁੱਲਣਾ
ਸੱਚਦਾ। ਨਹੀਂ ਭੁੱਲਣਾ ਚਾਹੀਦਾ। ਔਰ ਇੱਥੇ ਗੱਲ ਮੈਂ ਕਹਿਣੀ ਚਾਹਾਂਗੀ ਕਿ ਅੱਜ ਕੱਲ੍ਹ ਲੋਕਾਂ ਦੀ ਸੋਚ ਹੋ ਰਹੀ ਹੈ ਕਿ ਬੱਚਿਆਂ ਨੂੰ ਪ੍ਰਾਈਵੇਟ ਸਕੂਲਸ ਦੇ ਵਿੱਚ ਪਾਉਣਾ ਹੈ, ਸਰਕਾਰੀ ਸਕੂਲ ਦੇ ਵਿੱਚ ਤੁਸੀਂ ਨਹੀਂ ਕੁਝ ਬਣਦੇ ਹੋ। ਐਗਜ਼ਾਮਪਲ ਤੁਹਾਡੇ ਸਾਹਮਣੇ ਖੜੇ ਆ, ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਸਰਕਾਰੀ ਸਕੂਲੋਂ ਪੜ੍ਹ ਕੇ ਅੱਜ ਇੰਟਰਨੈਸ਼ਨਲੀ ਸਾਨੂੰ ਸਭ ਨੂੰ ਪ੍ਰਾਊਡ ਫੀਲ ਕਰਾ ਰਿਹਾ। Ma'am, really proud of you and thank you so much.
ਨਾ, ਮੈਂ ਇਹਦਾ ਮਾਣ ਹੈ ਜਿਹੜਾ ਉਹ ਸਭ ਤੋਂ ਪਹਿਲਾਂ ਜਿਹੜੇ ਮਾਂ-ਬਾਪ ਦੇ ਘਰੇ ਆਪਾਂ ਜਨਮ ਲਿਆ। ਦੂਜੀ ਗੱਲ, ਮੈਂ ਅੱਜ ਵੀ ਉਹ ਲੱਗਦੇ ਮੇਰੇ ਬਾਈ ਜੀ ਸੀ, ਪਰ ਮੇਰੇ ਬਾਪ ਵਰਗੇ ਸਰਦਾਰ ਹਰਨੇਕ ਸਿੰਘ ਤੇ ਹਰਭਜਨ ਕੌਰ ਮੈਨੂੰ ਲੱਗਦਾ ਉਹ ਮਾਂ-ਬਾਪ ਸੀ, ਕਿਉਂਕਿ ਜਿਹੜਾ ਬੰਦਾ ਤੁਹਾਨੂੰ ਗਾਈਡ ਕਰਦਾ ਹੈ, ਜਿਹੜਾ ਬੰਦਾ ਇਹ ਕਹਿੰਦਾ ਵੀ ਤੂੰ ਪੜ੍ਹ ਲਿਖ ਤੇ ਆਪਣੇ ਪੈਰਾਂ ਤੇ ਹੋਣਾ, ਕਿਉਂਕਿ ਉਹ ਆਪ ਟੀਚਰ ਸੀ ਉਹਨਾਂ ਦਾ, ਬਾਕੀ ਸਾਰੇ ਪਿੰਡ ਦਾ ਵੀ ਮਾਣ ਹੁੰਦਾ ਹੈ ਕਿ ਅਸੀਂ ਉਸ ਧਰਤੀ 'ਤੇ ਜੰਮ ਪਲੇ, ਉਸ ਮਿੱਟੀ ਨੇ ਸਾਨੂੰ ਕੁਝ ਦਿੱਤਾ ਹੁੰਦਾ, ਤੇ ਮੈਂ ਉਹ ਕਦੇ ਵੀ ਨਹੀਂ ਭੁੱਲ ਸਕਦੀ।
ਕਿੰਨੇ ਸਾਲਾਂ ਬਾਅਦ ਆਏ ਹੋ ਇੱਥੇ?
ਨਹੀਂ, ਉਂਝ ਤਾਂ ਮੈਂ ਆਉਂਦੀ ਰਹਿੰਦੀ ਹਾਂ, ਪਰ ਸਕੂਲ ਨਹੀਂ ਆਈ।
ਹਾਂ, ਸਕੂਲ ਕਿੰਨੇ ਟਾਈਮ ਬਾਅਦ
ਸਕੂਲ ਤਾਂ ਸ਼ਾਇਦ ਮੇਰਾ ਖਿਆਲ ਹੈ
ਜਦੋਂ ਪੜ੍ਹ ਕੇ ਗਏ ਹੋ ਉਸ ਤੋਂ ਬਾਅਦ, ਹੈ ਨਾ? ਕਿੰਨੇ ਚ ਪਾਸ
ਮੈਨੂੰ ਯਾਦ ਆਉਂਦੇ ਆ ਕਰਮਚੰਦ ਮਾਸਟਰ ਜੀ, ਉੱਥੋਂ ਨਿਕਲਣਾ, ਫਾਟਕ ਤੇ ਹੁੰਦੇ ਸੀ ਉਹ, ਪਹਾੜੇ ਉੱਚੀ ਉੱਚੀ ਬੋਲਣੇ, ਉਹਨਾਂ ਨੇ ਜੋ ਸਿਖਾਇਆ ਉਹ ਅੱਜ ਯਾਦ ਆ ਰਿਹਾ।
ਚਲੋ।
ਉਹ ਯਾਦ ਆ ਰਿਹਾ, ਉਹਨਾਂ ਨੂੰ ਸਲੂਟ ਹੈ।
Thank you, thank you so much.